ਸੋ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਔਰ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਆਪਣੀ ਪਾਵਨ ਦਸਮ gurbani ਸਿੱਖਾਂ ਦੇ ਹਿਰਦੇ ਨੂੰ ਆਨੰਦ ਦੇਣ ਦੇ ਲਈ ਪ੍ਰਦਾਨ ਕੀਤੀ ਹੈ। ਕਿੱਡੇ ਵਧੀਆ ਛੰਦ ਆਉਂਦੇ ਨੇ ਭਾਈ, ਕਿੰਨਾ ਆਨੰਦ ਆਉਂਦਾ ਹੈ। ਘੁੱਗੂ ਮੱਟ ਬਾਸੀ ਲੱਗੇ ਡੋਲਤ ਉਦਾਸੀ, ਮ੍ਰਿਗ ਮੀਨ ਤਰਵਰ ਸਦੀਵ ਮੁਨ ਸਾਧੇ ਇਮਰਤ ਹੈ। ਐਸੀ ਆਨੰਦ ਵਾਲੀਆਂ ਪੰਕਤੀਆਂ ਨੂੰ ਪੜ੍ਹ ਕਰਕੇ ਕਿੰਨਾ ਆਨੰਦ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਤਿੰਨ ਚੰਡੀਆਂ ਉਚਾਰੀਆਂ। ਦੋ ਚੰਡੀ ਚਰਿੱਤਰ ਹੈ, ਚੰਡੀ ਚਰਿੱਤਰ ਭਾਗ ਪਹਿਲਾ ਤੇ ਦੂਜਾ, ਔਰ ਚੰਡੀ ਦੀ ਵਾਰ। ਖਾਲਸਾ ਜੀ, ਜੇਕਰ ਘਰ ਦੇ ਵਿੱਚ ਕਿਸੇ ਦਾ ਕੋਈ ਕੰਮ ਨਾ ਬਣਦਾ ਹੋਵੇ, ਦੁਬਿਧਾ ਆਈ ਹੋਵੇ, ਔਂਕੜਾਂ ਆ ਜਾਣ, ਸੰਸਾਰ ਦੇ ਵਿੱਚ ਜੀਵ ਜਿਹੜਾ ਹੈ ਸੁੱਖਾਂ ਦੇ ਲਈ ਸਾਰੇ ਦੁਆਰਿਆਂ ਤੇ ਜਾ ਕਰਕੇ ਨੱਕ ਰਗੜਦਾ ਹੈ। ਕਦੇ ਕਿਤੇ ਚਲਾ ਗਿਆ, ਕਦੇ ਕਿਤੇ ਚਲਾ ਗਿਆ, ਪਰ ਉਹਨੂੰ ਫੇਰ ਵੀ ਹਿਰਦੇ ਨੂੰ ਸੰਤੁਸ਼ਟੀ ਨਹੀਂ ਪ੍ਰਾਪਤ ਹੁੰਦੀ, ਸੰਤੁਸ਼ਟੀ ਨਹੀਂ ਮਿਲਦੀ। ਗੁਰਮੁਖੋ, ਜੇਕਰ ਆਪ ਜੀ ਨੇ ਚੰਡੀ ਦੀ ਵਾਰ ਦੀ ਜਿਹੜੀ ਪਹਿਲੀ ਪੌੜੀ ਹੈ, ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਨੇ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੂੰ ਧਿਆ ਲਿਆ, ਡਿੱਠੇ ਸਭ ਦੁੱਖ ਜਾਏ। ਜਿੰਨੇ ਵੀ ਦੁੱਖ ਹਨ ਸਾਰਿਆਂ ਦਾ ਨਾਸ਼ ਹੋ ਜਾਵੇਗਾ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਮਹਾਂਪੁਰਖ ਪੁਰਾਤਨ ਮਹਾਂਪੁਰਖਾਂ ਦੇ ਬਚਨ ਹੋਇਆ ਕਰਦੇ ਸਨ। ਕਹਿੰਦੇ ਸੀ, ਗੁਰਸਿੱਖੋ, ਜਿਹੜਾ ਚੰਡੀ ਜੀ ਦੀ ਵਾਰ ਦੀ ਪਹਿਲੀ ਪੌੜੀ, ਅਰਦਾਸ ਦੀ ਆਰੰਭਤਾ ਵਾਲੀ ਜਿਹੜੀ ਪੌੜੀ ਹੈ, ਉਹ ਹੈ ਭਗਵਤੀ ਕਵਚ। ਜਿਵੇਂ ਸਾਡੇ ਪਾਸ ਸ੍ਰੀ ਸਾਹਿਬ ਹੈ, ਇਹ ਵੀ ਇੱਕ ਭਗਵਤੀ ਹੈ। ਕਿਰਪਾਨ ਬਾਨ ਧਾਰੀਆਂ ਕਰੋੜ ਪਾਪ ਟਾਰੀਆਂ। ਸਾਡੇ ਕੋਲ ਸ੍ਰੀ ਸਾਹਿਬ ਹੈ, ਕਰੋੜਾਂ ਪਾਪਾਂ ਦਾ ਸਰਵਨਾਸ਼ ਕਰ ਦਿੰਦੀ ਹੈ। ਫਿਰ ਮਹਾਰਾਜ ਨੇ ਤਰਸ ਕੀਤਾ, ਆਖਿਆ, ਗੁਰਸਿੱਖੋ, ਜਿਹੜਾ ਭਗਵਤੀ ਜੀ ਦੀ ਸ਼ਰਨ ਆ ਜਾਵੇ, ਜਿਹੜਾ ਭਗਵਤੀ ਜੀ ਨੂੰ ਸਿਮਰਦਾ ਹੈ ਜਾਂ ਭਗਵਤੀ ਜੀ ਦਾ ਜਾਪ ਕਰਦਾ ਹੈ, ਕਹਿੰਦੇ ਉਹਦੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਜਿਵੇਂ ਸ੍ਰੀ ਸਾਹਿਬ ਬਲਵਾਨ ਜੀਵ ਚਲਾਵੇ ਔਰ ਉਹਦੇ ਪਾਸ ਕੋਈ ਖਹਿ ਨਹੀਂ ਸਕਦਾ, ਕੋਈ ਖੰਘ ਨਹੀਂ ਸਕਦਾ, ਐਵੇਂ ਗੁਰਸਿੱਖੋ ਜੋ ਭਗਵਤੀ ਚੰਡੀ ਦੀ ਵਾਰ ਵਿੱਚੋਂ ਪ੍ਰਾਪਤ ਹੋਈ, ਪੁਰਾਤਨ ਮਹਾਂਪੁਰਖਾਂ ਦੇ ਬਚਨ ਹੋਇਆ ਕਰਦੇ ਸਨ ਕਿ ਜਿਹੜਾ ਸਿੱਖ ਇਸ ਪੌੜੀ ਦਾ ਚਾਲੀ ਦਿਨ ਨਿਤਾ ਪ੍ਰਤੀ ਇੱਕ ਸੌ ਅੱਠ ਵਾਰ ਜਾਪ ਕਰਦਾ ਹੈ ਔਰ ਇਹ ਕਵਚ ਉਹਦੇ ਸਰੀਰ ਉੱਪਰ ਬਿਰਾਜਦਾ ਹੈ। ਹਿਰਦੇ ਰੂਪੀ ਘਰ ਵਿੱਚ ਸੁੱਖ ਮਿਲਦਾ ਹੈ, ਆਨੰਦ ਆਉਂਦਾ ਹੈ। ਫਿਰ ਜਿਹੜਾ ਡਰਾਕਲ ਹੈ, ਜਿਹਦੇ ਹਿਰਦੇ 'ਚ ਡਰ ਰਹਿੰਦਾ ਹੈ ਕਦੇ ਉਹ ਨਾ ਹੋ ਜਾਵੇ, ਉਹ ਨਾ ਹੋ ਜਾਵੇ, ਜਦੋਂ ਉਹ ਚੰਡੀ ਜੀ ਦੀ ਵਾਰ ਦੀ ਪਹਿਲੀ ਪੌੜੀ ਪੜ੍ਹੇਗਾ, ਦਸਵੇਂ ਪਾਤਸ਼ਾਹ ਨੇ ਇਸੇ ਪੌੜੀ ਦੇ ਵਿੱਚ ਏਡੀਆਂ ਮਹਾਨਤਾ ਬਖਸ਼ਿਸ਼ਾਂ ਦੇ ਕਰਕੇ ਸਿੱਖਾਂ ਨੂੰ ਨਿਵਾਜ ਦਿੱਤਾ। ਗੁਰਮੁਖੋ, ਜੇਕਰ ਆਪ ਜੀ ਪ੍ਰੇਮ ਵਿੱਚ ਭਿੱਜ ਕਰਕੇ ਇਸ ਪੌੜੀ ਨੂੰ ਪੜ੍ਹਦੇ ਹੋ ਤੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਦੇ ਦੀਦਾਰੇ ਤੁਹਾਨੂੰ ਹੋਣਗੇ। ਦੀਦਾਰੇ ਤੋਂ ਬਾਅਦ ਮਨ ਜਿਹੜਾ ਹੈ, ਜਿਹੜਾ ਪਾਪਾਂ ਵੱਲ ਦੌੜਦਾ ਰਹਿੰਦਾ ਹੈ, ਇਹਦੀ ਲਗਾਮ ਮਨ ਦੀ ਕੱਸੀ ਨਹੀਂ ਜਾਂਦੀ, ਇਹ ਸਤਿਗੁਰਾਂ ਦੇ ਚਰਨਾਂ 'ਚ ਭੇਟ ਹੋ ਜਾਂਦੀ ਹੈ। ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਮਹਾਰਾਜ ਜੀ ਉਹ ਮਾਰਕੰਡੇ ਪੁਰਾਣ ਤੋਂ ਸੱਤ ਸੌ ਸ਼ਲੋਕਾਂ ਦੀ ਜਿਹੜੀ ਵਾਰਤਾ ਹੈ ਉਹਨੂੰ ਇਕਾਗਰਤ ਰੂਪ ਵਿੱਚ ਜੇਕਰ ਖੜਿਆ ਹੈ ਤੇ ਚੰਡੀ ਦੀ ਵਾਰ ਵਿੱਚ ਖੜਿਆ। ਮਹਾਰਾਜ ਨੇ ਤਰਸ ਕੀਤਾ, ਗੁਰਮੁਖੋ, ਜਿਸ ਜੀਵ ਨੇ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੋਨੀ ਆਇਆ ਜਿਨ ਇਹ ਗਾਇਆ। ਜਿਸ ਨੇ ਇਸ ਨੂੰ ਗਾਲਿਆ ਉਹ ਫਿਰ ਜੋਨਾਂ ਵਿੱਚ ਨਹੀਂ ਆਉਂਦਾ ਭਾਈ, ਮੁਕਤ ਹੋ ਜਾਂਦਾ ਹੈ। ਸੋ ਆਓ ਬੜੇ ਪ੍ਰੇਮ ਵਿੱਚ ਭਿੱਜ ਜਾਓ। ਸਤਿਗੁਰੂ ਗੁਰੂ ਪੰਚਮ ਗੁਰਦੇਵ ਸਾਹਿਬ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਮਿੱਠ ਬੋਲੜੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ gurbani ਦਾ ਜੋ ਫਰਮਾਨ ਸਾਨੂੰ ਪ੍ਰਾਪਤ ਹੋਇਆ ਭਾਈ, ਪਹਿਲਾਂ ਸਾਰੀ ਸੰਗਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਓ। ਸਭ ਸੰਗਤ ਪ੍ਰੇਮ ਵਿੱਚ ਭਿੱਜ ਕਰਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਦੇਵ ਗੰਧਾਰੀ ਮਹੱਲਾ ਪੰਜਵਾਂ ਔਰ ਘਰ ਦੂਜੇ ਦੇ ਅੰਦਰ ਜੋ ਸਾਨੂੰ ਸ੍ਰੇਸ਼ਟ ਹੁਕਮਨਾਮੇ ਦੀ ਬਖਸ਼ਿਸ਼ ਕੀਤੀ ਹੈ। ਆਪ ਜੀ ਦੇਵ ਗੰਧਾਰੀ ਨੂੰ ਜਦੋਂ ਵਾਚਦੇ ਹੋ, ਪੜ੍ਹਦੇ ਹੋ ਗੁਰਸਿੱਖੋ, ਤਾਂ ਉਸ ਵੇਲੇ ਸਾਨੂੰ ਇਹ ਪ੍ਰਾਪਤੀ ਹੁੰਦੀ ਹੈ ਕਿ ਜਦੋਂ ਬਿਲਾਵਲ ਰਾਗ ਦੀ ਠਾਠ ਦੀ ਰਾਗਨੀ ਦੀ ਸਮਾਪਤੀ ਹੁੰਦੀ ਹੈ, ਉਹਦੇ ਤੋਂ ਉਪਰੰਤ ਦੇਵ ਗੰਧਾਰੀ ਰਾਗ ਆਉਂਦਾ ਹੈ। ਸ਼੍ਰੀਮਾਨ ਬ੍ਰਹਮ ਗਿਆਨੀ ਸੰਤ ਬਾਬਾ ਸ਼ਾਮ ਸਿੰਘ ਸਾਹਿਬ ਜੀ ਆਟਾ ਮੰਡੀ ਵਾਲੇ, ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਲਗਭਗ ਸੱਤਰ ਸਾਲ ਤੋਂ ਵਧੇਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਦੀ ਵੱਡੀ ਅਣਮੁੱਲੀ ਸੇਵਾ ਨਿਭਾਈ। ਅੱਜ ਵੀ ਜਦੋਂ ਅਸੀਂ ਅੰਮ੍ਰਿਤ ਵੇਲੇ ਇਸ਼ਨਾਨ ਦੀ ਸੇਵਾ ਤੋਂ ਬਾਅਦ ਅਰਦਾਸ ਹੁੰਦੀ ਹੈ ਤਾਂ ਉੱਥੇ ਇੱਕੋ ਹੀ ਨਾਮ ਅਰਦਾਸ ਵਿੱਚ ਲਿਆ ਜਾਂਦਾ ਹੈ, ਉਹ ਹੈ ਬ੍ਰਹਮ ਗਿਆਨੀ ਸੰਤ ਬਾਬਾ ਸ਼ਾਮ ਸਿੰਘ ਜੀ। ਮਹਾਂਪੁਰਖ ਸਿੱਖਾਂ ਨੂੰ ਦੱਸਿਆ ਕਰਦੇ ਸਨ ਕਿ ਜੋ ਦੇਵ ਗੰਧਾਰੀ ਰਾਗ ਹੈ, ਇਹ ਧੜੱਜ ਹੈ, ਇਹ ਮੱਧਮ ਹੈ, ਇਹ ਪੰਚਮ ਹੈ, ਇਹ ਸੱਧ ਹੈ, ਰਿੱਧਬ ਹੈ, ਨਿਨਾਦ ਹੈ, ਗੰਧਾਰ ਹੈ, ਤੈਵਾਤ ਹੈ। ਇਹਦੇ ਵਿੱਚੋਂ ਇੰਨੀਆਂ ਬਖਸ਼ਿਸ਼ਾਂ ਮਿਲਦੀਆਂ ਨੇ ਕਿ ਇਹ ਕੋਮਲ ਮੰਨੇ ਜਾਂਦੇ ਨੇ ਜਿਤਨੇ ਵੀ ਸੁਰ ਹਨ, ਤਾਲ ਹਨ। ਔਰ ਘਰ ਦੂਜੇ ਦੇ ਅੰਦਰ ਗਾਉਣਾ, ਇਹ ਬ੍ਰਹਮ ਗਿਆਨੀ ਦੇ ਬਚਨ ਸਨ। ਭਾਵ ਜਦੋਂ ਚਾਰ ਪਹਿਰ ਸੂਰਜ ਚੜ੍ਹ ਜਾਵੇ ਉਦੋਂ ਇਸ ਦੇਵ ਗੰਧਾਰੀ ਰਾਗ ਨੂੰ ਅਸੀਂ ਗਾਉਣਾ। ਇਸ ਗਾਉਣ ਦੀ ਮਰਿਆਦਾ ਨੂੰ ਜਿਹੜਾ ਜੀਵ ਗਾਉਂਦਾ ਹੈ ਨਾ ਭਾਈ, ਤੁਸੀਂ ਸੱਚ ਮੰਨਿਓ, ਜਦੋਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਜਾਂ ਹੋਰ ਕਿਤੇ ਵੀ ਦੁਆਰੇ ਤੇ ਦੇਖਦੇ ਹਾਂ, ਜਦੋਂ ਕਿਤੇ ਸਮਾਂ ਹੋਵੇ ਬਸੰਤ ਦੇ ਮਹੀਨੇ ਦਾ, ਬਸੰਤ ਦਾ ਸਮਾਂ ਹੋਵੇ, ਰੁੱਤ ਹੋਵੇ, ਜਿਹੜੇ ਰਾਗੀ ਸਿੰਘ ਹਨ ਸ਼ਰਧਾ ਧਾਰ ਕਰਕੇ ਇੰਨਾ ਹੀ ਪੜ੍ਹਦੇ ਨੇ, ਬਰਸ ਮੇਘ ਜੀ ਤਿਸ ਬਿਲਮ ਨਾ ਲਾਗੀ। ਤੁਸੀਂ ਸੱਚ ਜਾਣੋ, ਸ਼ਰਧਾ ਧਾਰ ਕਰਕੇ ਪੜ੍ਹੇ ਹੋਏ ਇਹ ਬਚਨ ਰਾਗ ਕਲਾ ਦੇ ਵਿੱਚ ਪੂਰਨ ਹਨ ਤਾਂ ਸਤਿਗੁਰੂ ਜੀ ਦਿਆਲ ਹੋ ਜਾਂਦੇ ਨੇ, ਉਸੇ ਵੇਲੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ, ਬਾਰਿਸ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਇਸ ਰਾਗ ਕਲਾ ਨੂੰ ਜਾਣਨਾ ਬਹੁਤ ਡੂੰਘਿਆਈ ਦੀ ਗੱਲ ਹੈ। ਜਿਹੜੇ ਗੁਰੂ ਕੇ ਪਿਆਰੇ ਗੁਰਸਿੱਖ ਜਾਣਦੇ ਨੇ ਭਾਈ, ਮੈਨੂੰ ਯਾਦ ਆਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸੱਚਖੰਡ ਵਾਸੀ ਬ੍ਰਹਮ ਗਿਆਨੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਜਿਹੜੇ ਹੈੱਡ ਗ੍ਰੰਥੀ ਸਨ, ਉਹ ਹੈ ਤਾਂ ਉਹਨਾਂ ਦਾ ਸੁਭਾਅ ਜਿਹੜਾ ਸੀ ਬੜਾ ਮਿਠਾਸ ਵਾਲਾ ਸੀ, ਪਰ ਜਦੋਂ ਮਰਿਆਦਾ ਦੀ ਗੱਲ ਚੱਲਦੀ ਸੀ, ਮਰਿਆਦਾ ਪੁਰਸ਼ੋਤਮੰ ਸਨ, ਮਰਿਆਦਾ ਵੇਲੇ ਪੂਰਨ ਕੱਟੜ ਗੁਰਸਿੱਖ ਸਨ। ਮਰਿਆਦਾ ਤੇ ਕਦੇ ਵੀ ਉਹਨਾਂ ਨੇ ਭੁੱਲ ਚੁੱਕ ਨੂੰ ਖਿਮਾ ਨਹੀਂ ਕੀਤਾ, ਕਿਉਂਕਿ ਖਾਲਸਾ ਜੀ ਜੇਕਰ ਮਰਿਆਦਾ ਨਹੀਂ ਹੈ, ਜਿਨ ਮਨ ਬਾਣੀ ਅਦਮ ਨਾ ਧਾਰਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਇਹ ਤਾਂ ਗੁਰਦੇਵ ਸਾਹਿਬ ਦੇ ਬਚਨ ਹਨ। ਜੇਕਰ ਰਹਿਤ ਨਹੀਂ ਹੈ, ਰਹਿਣੀ ਰਹੇ ਸੋ ਸਿੱਖ ਮੇਰਾ, ਇਹ ਰਹਿਣੀ ਰਹਿਣਾ ਤੇ ਭਾਈ ਫਿਰ ਗੁਰੂ ਦਾ ਸਿੱਖ ਬਣਿਆ ਜਾਂਦਾ ਹੈ। ਸਤਿਕਾਰਯੋਗ ਸਿੰਘ ਸਾਹਿਬ ਜੀ ਜਦੋਂ ਸੱਚਖੰਡ ਦੇ ਵਿੱਚ ਬੈਠਿਆ ਕਰਦੇ ਸਨ ਤੇ ਇਕੱਤੀ ਰਾਗਾਂ ਦੀ ਪੂਰਨ ਪ੍ਰਭਤਾ ਨੂੰ ਜਾਣਦੇ ਸੀ।
ਇੱਕ ਵਾਰੀ ਦਾਸ ਨੂੰ ਸੰਗਤ ਪ੍ਰਾਪਤ ਹੋਈ ਤੇ ਉਸ ਵੇਲੇ ਇਕੱਤੀ ਰਾਗਾਂ ਦੀ ਵਿਚਾਰ ਚੱਲ ਰਹੀ ਸੀ, ਜਿਹਦੇ ਵਿੱਚੋਂ ਦੇਵ ਗੰਧਾਰੀ ਰਾਗ ਦੀ ਵਿਚਾਰ ਚੱਲੀ ਤੇ ਸਿੰਘ ਸਾਹਿਬ ਜੀਆਂ ਨੇ ਬਚਨ ਆਖਿਆ, ਕਹਿੰਦੇ ਜਿਹੜੇ ਮਾਲ ਕੌਸਕ ਹੈ ਨਾ, ਉਹਦੀਆਂ ਪੰਜ ਰਾਗਣੀਆਂ ਮੰਨੀਆਂ ਗਈਆਂ ਔਰ ਪੰਜਾਂ ਰਾਗਣੀਆਂ ਦੇ ਵਿੱਚੋਂ ਜਿਹੜੀ ਦੇਵ ਗੰਧਾਰੀ ਹੈ ਇਹ ਦੂਜੀ ਰਾਗਣੀ ਹੈ। ਜਿਵੇਂ ਅਸੀਂ ਰਾਗਮਾਲਾ ਦੇ ਵਿੱਚ ਪੜ੍ਹਦੇ ਹਾਂ, ਗੌਂਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੀ ਹੁਤੀ ਉਚਾਰੀ। ਭਾਵ ਦੂਜੀ ਜਿਹੜੀ ਹੈ ਇਹ ਮਰਿਆਦਾ ਪੁਰਸ਼ੋਤਮ ਸਿੰਘ ਸਾਹਿਬ ਜੀਆਂ ਨੇ ਦੱਸਿਆ ਭਾਈ ਕਿ ਦੂਜੀ ਦੇਵ ਗੰਧਾਰੀ ਰਾਗਣੀ ਹੈ, ਜੋ ਰਾਗਮਾਲਾ ਦੇ ਵਿੱਚ ਵੀ ਦੱਸਿਆ ਜਾਂਦਾ। ਫਿਰ ਘਰ ਦੂਜੇ ਦੇ ਅੰਦਰ ਪੰਚਮ ਗੁਰਦੇਵ ਸਾਹਿਬ ਜੀਆਂ ਨੇ ਸੁਰਤਾਲ ਨੂੰ ਇਕੱਤਰਤਾ ਕਰਦੇ ਹੋਏ ਇੱਕ ਓੰਕਾਰ ਉਹ ਵਾਹਿਗੁਰੂ ਅਦੁੱਤੀ ਹੈ, ਸਰਬ ਪ੍ਰਕਾਸ਼ਕ ਹੈ, ਜਿਹਦੇ ਵਰਗਾ ਸੰਸਾਰ ਮ੍ਰਿਤ ਮੰਡਲ ਵਿੱਚ ਕੋਈ ਨਹੀਂ ਭਾਈ।